ਆਪਣੀਆਂ ਬਣਾਈਆਂ ਰੀਲਾਂ ਦੇ ਨਾਲ ਮਸ਼ਹੂਰ ਹੋਈ aanvi kamdar, ਜੋ ਕਿ 300 ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਗਈ, ਜਿਸ ਦੀ ਕਿ ਦਰਦਨਾਕ ਮੌਤ ਹੋ ਗਈ। ਜੀ ਹਾਂ, ਆਪਣੇ ਦੋਸਤਾਂ ਦੇ ਨਾਲ ਅਨਵੀ ਘੁੰਮਣ ਗਈ ਸੀ, ਕਾਫੀ ਫੇਮਸ ਸੀ, ਰੀਲਾਂ ਬਣਾਉਂਦੀ ਸੀ ਅਤੇ ਇਸ ਦੇ ਫਾਲੋਅਰਸ ਵੀ ਕਾਫੀ ਸਨ। ਸੋ ਦੱਸ ਦਈਏ ਕਿ ਇਸ ਫਾਲੋਅਰਸ ਵੀ ਸੀ, ਇੱਕ ਕਾਫੀ ਮਸ਼ਹੂਰ ਯੂਟਿਊਬਰ ਸੀ। ਸੋ ਇਹ ਵੀ ਦੱਸ ਦਈਏ ਕਿ ਜੋ aanvi kamdar ਹੈ, ਇਹ 27 ਸਾਲਾ ਚਾਰਟਰਡ ਅਕਾਊਂਟੈਂਟ ਵੀ ਹੈ, ਜੋ ਆਪਣੇ 7 ਦੋਸਤਾਂ ਨਾਲ ਘੁੰਮਣ ਗਈ ਸੀ। ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ 'ਚ ਕੁੰਬੇ ਝਰਨੇ ਦੇ ਨੇੜੇ 300 ਫੁੱਟ ਡੂੰਘੀ ਖੱਡ 'ਚ ਜਾ ਡਿੱਗੀ। ਇੱਕ ਪੁਲਿਸ ਅਧਿਕਾਰੀ ਨੇ ਬੁੱਧਵਾਰ ਨੂੰ ਜਾਣਕਾਰੀ ਦਿੱਤੀ। ਮਾਨਗਾਂਵ ਪੁਲਿਸ ਸਟੇਸ਼ਨ ਦੇ ਇੱਕ ਅਧਿਕਾਰੀ ਅਨੁਸਾਰ ਮੁੰਬਈ ਦੇ ਮੁਲੁੰਡ ਦੀ ਰਹਿਣ ਵਾਲੀ ਅਨਵੀ ਬਾਰਿਸ਼ ਦੌਰਾਨ ਆਪਣੇ ਦੋਸਤਾਂ ਨਾਲ ਸੈਰ ਕਰਨ ਗਈ ਸੀ। ਪੇਸ਼ੇ ਤੋਂ ਸੀਏ ਅਨਵੀ ਆਪਣੀ ਸੋਸ਼ਲ ਮੀਡੀਆ ਰੀਲਾਂ ਲਈ ਮਸ਼ਹੂਰ ਸੀ। ਦੋਸਤਾਂ ਨਾਲ ਝਰਨੇ ਤੇ ਘੁੰਮਣ ਗਈ ਸੀ। aanvi kamdar ਨੂੰ ਕਿੱਥੇ ਪਤਾ ਸੀ ਕਿ ਰੀਲ ਬਣਾਉਣ ਦੀ ਕਲਾ, ਜਿਸ ਨਾਲ ਉਸਨੇ ਪ੍ਰਸਿੱਧੀ ਖੱਟੀ ਹੈ, ਉਸ ਦੀ ਮੌਤ ਦਾ ਕਾਰਨ ਬਣ ਜਾਏਗੀ। ਦਰਅਸਲ ਅਨਵੀ 16 ਜੁਲਾਈ ਨੂੰ ਆਪਣੇ 7 ਦੋਸਤਾਂ ਨਾਲ ਝਰਨੇ ਤੇ ਘੁੰਮਣ ਗਈ। ਸਵੇਰੇ ਲਗਭਗ 10:30 ਵਜੇ ਅਨਵੀ ਇੱਕ ਵੀਡੀਓ ਦੀ ਸ਼ੂਟਿੰਗ ਕਰ ਰਹੀ ਸੀ। ਉਹ ਕੁੰਬੇ ਝਰਨੇ ਦੇ ਕੋਲ ਇੱਕ ਛੋਟੀ ਜਿਹੀ ਸਪਾਈਕ ਤੇ ਗਈ ਤੇ ਰੀਲ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ। ਫਿਰ ਅਚਾਨਕ ਉਸ ਦਾ ਪੈਰ ਫਿਸਲ ਗਿਆ, 300 ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚੀ। ਕੋਸਟ ਗਾਰਡ ਦੇ ਨਾਲ ਮਹਾਰਾਸ਼ਟਰ ਰਾਜ ਬਿਜਲੀ ਬੋਰਡ ਦੇ ਕਰਮਚਾਰੀ ਨੇ ਮਦਦ ਕੀਤੀ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। aanvi kamdar ਦੀ ਮੌਤ ਤੋਂ ਬਾਅਦ ਮਾਨਗਾਂਵ ਦੇ ਪੁਲਿਸ ਇੰਸਪੈਕਟਰ, ਤਹਿਸੀਲਦਾਰ ਤੇ ਹੋਰ ਸਥਾਨਕ ਅਧਿਕਾਰੀ ਨੇ ਸੈਲਾਨੀਆਂ ਤੇ ਆਸ-ਪਾਸ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਘੁੰਮਣ ਜ਼ਰੂਰ ਆਓ, ਪਰ ਆਪਣੀ ਜਾਨ ਮਾਲ ਦਾ ਪਹਿਲਾਂ ਧਿਆਨ ਰੱਖੋ। ਆਪਣੀਆਂ ਬਣਾਈਆਂ ਰੀਲਾਂ ਦੇ ਨਾਲ ਮਸ਼ਹੂਰ ਹੋਈ aanvi kamdar, ਜੋ ਕਿ 300 ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਗਈ, ਜਿਸ ਦੀ ਕਿ ਦਰਦਨਾਕ ਮੌਤ ਹੋ ਗਈ। ਜੀ ਹਾਂ, ਆਪਣੇ ਦੋਸਤਾਂ ਦੇ ਨਾਲ ਅਨਵੀ ਘੁੰਮਣ ਗਈ ਸੀ, ਕਾਫੀ ਫੇਮਸ ਸੀ, ਰੀਲਾਂ ਬਣਾਉਂਦੀ ਸੀ ਅਤੇ ਇਸ ਦੇ ਫਾਲੋਅਰਸ ਵੀ ਕਾਫੀ ਸਨ। ਸੋ ਦੱਸ ਦਈਏ ਕਿ ਇਸ ਫਾਲੋਅਰਸ ਵੀ ਸੀ, ਇੱਕ ਕਾਫੀ ਮਸ਼ਹੂਰ ਯੂਟਿਊਬਰ ਸੀ। ਸੋ ਇਹ ਵੀ ਦੱਸ ਦਈਏ ਕਿ ਜੋ aanvi kamdar ਹੈ, ਇਹ 27 ਸਾਲਾ ਚਾਰਟਰਡ ਅਕਾਊਂਟੈਂਟ ਵੀ ਹੈ, ਜੋ ਆਪਣੇ 7 ਦੋਸਤਾਂ ਨਾਲ ਘੁੰਮਣ ਗਈ ਸੀ। ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ 'ਚ ਕੁੰਬੇ ਝਰਨੇ ਦੇ ਨੇੜੇ 300 ਫੁੱਟ ਡੂੰਘੀ ਖੱਡ 'ਚ ਜਾ ਡਿੱਗੀ। ਇੱਕ ਪੁਲਿਸ ਅਧਿਕਾਰੀ ਨੇ ਬੁੱਧਵਾਰ ਨੂੰ ਜਾਣਕਾਰੀ ਦਿੱਤੀ। ਮਾਨਗਾਂਵ ਪੁਲਿਸ ਸਟੇਸ਼ਨ ਦੇ ਇੱਕ ਅਧਿਕਾਰੀ ਅਨੁਸਾਰ ਮੁੰਬਈ ਦੇ ਮੁਲੁੰਡ ਦੀ ਰਹਿਣ ਵਾਲੀ ਅਨਵੀ ਬਾਰਿਸ਼ ਦੌਰਾਨ ਆਪਣੇ ਦੋਸਤਾਂ ਨਾਲ ਸੈਰ ਕਰਨ ਗਈ ਸੀ। ਪੇਸ਼ੇ ਤੋਂ ਸੀਏ ਅਨਵੀ ਆਪਣੀ ਸੋਸ਼ਲ ਮੀਡੀਆ ਰੀਲਾਂ ਲਈ ਮਸ਼ਹੂਰ ਸੀ। ਦੋਸਤਾਂ ਨਾਲ ਝਰਨੇ ਤੇ ਘੁੰਮਣ ਗਈ ਸੀ। aanvi kamdar ਨੂੰ ਕਿੱਥੇ ਪਤਾ ਸੀ ਕਿ ਰੀਲ ਬਣਾਉਣ ਦੀ ਕਲਾ, ਜਿਸ ਨਾਲ ਉਸਨੇ ਪ੍ਰਸਿੱਧੀ ਖੱਟੀ ਹੈ, ਉਸ ਦੀ ਮੌਤ ਦਾ ਕਾਰਨ ਬਣ ਜਾਏਗੀ। ਦਰਅਸਲ ਅਨਵੀ 16 ਜੁਲਾਈ ਨੂੰ ਆਪਣੇ 7 ਦੋਸਤਾਂ ਨਾਲ ਝਰਨੇ ਤੇ ਘੁੰਮਣ ਗਈ। ਸਵੇਰੇ ਲਗਭਗ 10:30 ਵਜੇ ਅਨਵੀ ਇੱਕ ਵੀਡੀਓ ਦੀ ਸ਼ੂਟਿੰਗ ਕਰ ਰਹੀ ਸੀ। ਉਹ ਕੁੰਬੇ ਝਰਨੇ ਦੇ ਕੋਲ ਇੱਕ ਛੋਟੀ ਜਿਹੀ ਸਪਾਈਕ ਤੇ ਗਈ ਤੇ ਰੀਲ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ। ਫਿਰ ਅਚਾਨਕ ਉਸ ਦਾ ਪੈਰ ਫਿਸਲ ਗਿਆ, 300 ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚੀ। ਕੋਸਟ ਗਾਰਡ ਦੇ ਨਾਲ ਮਹਾਰਾਸ਼ਟਰ ਰਾਜ ਬਿਜਲੀ ਬੋਰਡ ਦੇ ਕਰਮਚਾਰੀ ਨੇ ਮਦਦ ਕੀਤੀ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। aanvi kamdar ਦੀ ਮੌਤ ਤੋਂ ਬਾਅਦ ਮਾਨਗਾਂਵ ਦੇ ਪੁਲਿਸ ਇੰਸਪੈਕਟਰ, ਤਹਿਸੀਲਦਾਰ ਤੇ ਹੋਰ ਸਥਾਨਕ ਅਧਿਕਾਰੀ ਨੇ ਸੈਲਾਨੀਆਂ ਤੇ ਆਸ-ਪਾਸ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਘੁੰਮਣ ਜ਼ਰੂਰ ਆਓ, ਪਰ ਆਪਣੀ ਜਾਨ ਮਾਲ ਦਾ ਪਹਿਲਾਂ ਧਿਆਨ ਰੱਖੋ।